ਹੁਣ ਜਿਹੜੇ ਉਮੀਦਵਾਰ तकरीबन ਸਾਰੇ ਫਾਈਨਲ ਹੋ ਗਏ ਨੇ ਸਿੰਬਲ ਵੀ ਅਲੋਟ ਹੋ ਗਏ ਤੇ ਹੁਣ ਇਲੈਕਸ਼ਨ ਜਿਹੜੀ ਆ ਉਪਚਾਰਕ ਤੌਰ ਤੇ ਸ਼ੁਰੂ ਹੋ ਗਈ ਹੈ ਤਾਂ ਕਾਂਗਰਸ ਪਾਰਟੀ ਨੇ ਅੱਜ ਆਪਣਾ ਮੁੱਖ ਦਫ਼ਤਰ ਜਿਹੜਾ ਪ੍ਰੀਸ਼ਦ ਔਰ ਬਲਕ ਸੰਮਤੀ ਦੀ ਚੋਣ ਨੂੰ ਲੈ ਕੇ ਇੱਥੇ ਖੋਲਿਆ ਗਿਆ ਔਰ ਸਾਡੇ ਜਿਹੜੇ ਉਮੀਦਵਾਰ ਨੇ ਉਹਨਾਂ ਵਿੱਚ ਭਾਰੀ ਉਤਸ਼ਾਹ ਔਰ ਉਹ ਚੜ੍ਹਦੀ ਕਲਾ ਵਿੱਚ ਨੇ ਔਰ ਅਸੀਂ ਇਹੀ ਅਪੀਲ ਕਰਾਂਗੇ ਲੋਕਾਂ ਨੂੰ ਕਿ ਤਰੱਕੀ ਔਰ ਖੁਸ਼ਹਾਲੀ ਦੇ ਲਈ ਪੰਜਾਬ ਨੂੰ ਬਚਾਉਣ ਦੇ ਲਈ ਇਹ ਕਾਂਗਰਸ ਦੇ ਉਮੀਦਵਾਰਾਂ ਨੂੰ ਚਿਤਾਇਆ ਜਾਵੇ ਤਾਂ ਜੋ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ 2027 ਦੇ ਵਿੱਚ ਜੋ ਸਰਕਾਰ ਬਣ ਜਾ ਰਹੀ ਹੈ ਉਹਦੇ 'ਚ ਆਪਣਾ ਵੀ ਸੱਤਾ ਵੱਡਾ ਯੋਗਦਾਨ ਹੋਵੇ ਔਰ ਅਸੀਂ ਪੰਜਾਬ ਦੇ ਲਈ ਤਰੱਕੀ ਔਰ ਖੁਸ਼ਹਾਲੀ ਲੈ ਕੇ ਆਈਏ ਪੰਜਾਬ ਦੇ ਅਮਨ ਭਾਈਚਾਰੇ ਦੀ ਗੱਲ ਕਰੀਏ ਜੋ ਅੱਜ ਹਾਲਾਤ ਬਣੇ ਹੋਏ ਨੇ ਉਹ ਬਹੁਤ ਜ਼ਿਆਦਾ ਜਿਹੜੇ ਆ ਮਾੜੇ ਹੋ ਚੁੱਕੇ ਨੇ ਗੈਂਗਸਟਰਾਂ ਦਾ ਬੋਲਬਾਲਾ ਨਸ਼ਿਆਂ ਦੀ ਪਰਮਾਰ ਨੌਕਰੀ ਕੋਈ ਦਿੱਤੀ ਨਹੀਂ ਜਾ ਰਹੀ ਵਿਕਾਸ ਕਰ ਜਿਹੜੇ ਨੇ ਉਹ ਰੁਕੇ ਪਏ ਨੇ ਠੱਪ ਹੋ ਚੁੱਕੇ ਨੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਔਰ ਉਹਦੇ ਨਾਲ ਨਾਲ ਜਿਹੜਾ ਵੀਆਈਪੀ ਕਲਚਰ ਉਹਦੇ ਚ ਐਡਾ ਵੱਡਾ ਵਾਧਾ ਹੋ ਗਿਆ ਕਿ ਇਹਨਾਂ ਦਾ ਇੱਕੋ ਹੀ ਕਹਿਣਾ ਸੀ ਕਿ ਅਸੀਂ ਕੋਈ ਕਿਸੇ ਤਰ੍ਹਾਂ ਦੇ ਨਾਲ ਕੋਈ ਸਰਕਾਰੀ ਜਿਹੜਾ ਉਹ ਕੋਈ ਆਰਾਮ ਜਿਹੜੇ ਨੇ ਉਹ ਨਹੀਂ ਲਵਾਂਗੇ ਪਰ ਅੱਜ ਤੁਸੀਂ ਦੇਖੋ ਵੀ ਕਿਵੇਂ ਸ਼ਰੇਆਮ ਸਰਕਾਰੀ ਮਸ਼ੀਨਰੀ ਦੀ ਦਰਵਰਤੋਂ ਕੀਤੀ ਜਾ ਰਹੀ ਹੈ ਔਰ ਅੱਜ ਕਿਸੇ ਤਰੀਕੇ ਨਾਲ ਵੀ ਮੈਂ ਕੋਈ ਪੰਜਾਬ ਦਾ ਮਸਲਾ ਜਿਹੜਾ ਉਹ ਹੱਲ ਨਹੀਂ ਹੋਇਆ ਸਰ ਇੱਕ ਪੱਗ ਨੂੰ ਲੈ ਕੇ ਬੜਾ ਮਾਹੌਲ ਗਰਮਾਇਆ ਹੋਇਆ ਜਰਾ ਬਹੁਤ ਮਾੜੀ ਗੱਲ ਹੈ ਪੱਗ ਜਿਹੜੀ ਆ ਉਹ ਸਾਡੀ ਸ਼ਾਨ ਹੈ ਔਰ ਜਿਸ ਤਰੀਕੇ ਨਾਲ ਕਿਹਾ ਕਿ ਪੱਗਾਂ ਲੈਣਗੀਆਂ ਔਰ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਸ਼ਰਿਆਂ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਪੱਗਾਂ ਲਾਉਣ ਦੀਆਂ ਕਰ ਰਹੇ ਨੇ ਔਰ ਇੱਕ ਐਮਬਲੇ ਕਹਿ ਰਿਹਾ ਕਿ ਜਿਹੜਾ ਅੱਖ ਚੱਕ ਕੇ ਸਾਡੇ ਵੱਲ ਦੇਖੂਗਾ ਉਹਦੀ ਅੱਖ ਕੱਢ ਦੇਾਂਗੇ ਜੇ ਸਾਡੇ ਵੱਲ ਕੋਈ ਉਂਗਲ ਕਰੇਗਾ ਸੀ ਉਹਦੀ ਉਂਗਲ ਵੱਢ ਦੇਾਂਗੇ ਇਹੋ ਜਿਹੇ ਹਾਲਾਤ ਜਿਹੜੇ ਨੇ ਉਹ ਕਦੇ ਨਹੀਂ ਸੀ ਦੇਖੇ ਕਿ ਲੋਕਾਂ ਦੇ ਚੁਣੇ ਹੋਏ ਲੋਕ ਨਮੈਂਦੇ ਅੱਜ ਇਹੋ ਜੀਆਂ ਗੱਲਾਂ ਕਰ ਰਹੇ ਨੇ ਜਿਹੜੇ ਕਹਿੰਦੇ ਸੀ ਬਦਲਾਅ ਲੈ ਕੇ ਆਵਾਂਗੇ ਇੱਕ ਨਵੀਂ ਸੋਚ ਲੈ ਕੇ ਆਵਾਂਗੇ ਇੱਕ ਨਵਾਂ ਪੰਜਾਬ ਬਣਾਵਾਂਗੇ ਅੱਜ ਇਹਨਾਂ ਨੇ ਬਹੁਤ ਜ਼ਿਆਦਾ ਮਤਲਬ ਪਰਚਾ ਕਲਚਰ ਪਰਚਿਆਂ ਦੀ ਭੰਮਾਰ ਡਰਾਇਆ ਜਾਂਦਾ ਔਰ ਤੁਸੀਂ ਦੇਖੋ ਉਹ ਕਿਵੇਂ ਲੋਕਤੰਤਰ ਦਾ ਜਿਹੜਾ ਕਤਲ ਕੀਤਾ ਜਾਂਦਾ ਮਾਝੇ ਦੇ ਵਿੱਚ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਪਰਚੇ ਰੱਦ ਕਰ ਦਿੱਤੇ ਗਏ ਇੱਥੇ ਵੀ ਬਹੁਤ ਕੋਸ਼ਿਸ਼ ਕੀਤੀ ਸਾਡੇ ਖੰਨੇ ਦੇ ਵਿੱਚ ਵੀ ਸਾਡਾ ਜਿਹੜਾ ਸਾਹਪੁਰਾ ਜ਼ੋਨ ਆ ਉਹ ਤੋਂ ਸਾਡਾ ਜਿਹੜਾ ਜੇਤੂ ਉਮੀਦਵਾਰ ਸੀਗਾ ਔਰ ਉਹਦਾ ਜਿਹੜਾ ਪਰਚਾ ਬਿਨਾਂ ਕਿਸੇ ਕਦਰ ਤੋਂ ਜਿਹੜਾ ਰੱਦ ਕੀਤਾ ਗਿਆ ਹੋਰ ਵੀ ਬਹੁਤ ਸਾਰੀਆਂ ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਦੇ ਪਰਚੇ ਰੱਦ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਪਰ ਮੈਂ ਧੰਨਵਾਦ ਕਰਦਾ ਐਸਡੀਓ ਮੈਡਮ ਦਾ ਔਰ ਡੀਸੀ ਲੁਧਿਆਣਾ ਸਾਹਿਬ ਦਾ ਕਿ ਜਿਨ੍ਹਾਂ ਨੇ ਇੰਟਰਵਿਊ ਕਰਕੇ ਇਹ ਇਹਨਾਂ ਦੀਆਂ ਜਿਹੜੀਆਂ ਚਾਲਾਂ ਸੀਗੀਆਂ ਉਹ ਨਹੀਂ ਚੱਲਣ ਦਿੱਤੀਆਂ ਜਿਹਦੇ ਕਰਕੇ ਅੱਜ ਸਾਡੇ ਕਾਂਗਰਸ ਪਾਰਟੀ ਦੇ ਸੋਨਾ ਦੇ ਸੋਨਾ ਉਮੀਦਵਾਰ ਬਲਕ ਸੰਪਤੀ ਖੰਨਾ ਦੇ ਵਿੱਚ ਲੜ ਰਹੇ ਨੇ ਔਰ ਦੋਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਿਹੜੇ ਨੇ ਉਹ ਲੜ ਰਹੇ ਨੇ ਔਰ ਸਾਨੂੰ ਪੂਰਾ ਯਕੀਨ ਆ ਪੂਰੀ ਯਕੀਨ ਆ ਸਾਨੂੰ ਪਰਮਾਤਮਾ ਤੇ ਬਹੁਤ ਵੱਡਾ ਭਰੋਸਾ ਔਰ ਲੋਕ ਸਾਡਾ ਸਾਥ ਦੇਣ ਲੋਕਾਂ ਨੂੰ ਜੀ ਆਡੀਓ ਬਾਹਰ ਨਹੀਂ ਹੋਈ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹਦੇ ਆ ਐਸਐਸਪੀ ਦੀ ਹਾਂਜੀ ਹਾਂਜੀ ਇਹ ਵੀ ਇੱਕ ਦੇਖੋ ਬਹੁਤ ਵੱਡਾ ਲੋਕ ਤਰਤਰ ਤੇ ਧੱਬਾ ਇੱਕ ਐਡੇ ਵੱਡੇ ਕਾਨੂੰਨ ਦੇ ਅ ਮਤਲਬ ਵਿੱਚ ਰਹਿ ਕੇ ਉਹ ਜਿਹੜੇ ਕਾਨੂੰਨ ਦਾ ਰਾਜ ਦੇਣ ਵਾਲੇ ਲੋਕ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਸਮਝ ਨਹੀਂ ਆ ਰਹੀ ਵੀ ਪੰਜਾਬ ਨੂੰ ਕਿਹੜੇ ਪਾਸੇ ਧੱਕਿਆ ਜਾ ਰਿਹਾ ਅੱਜ ਪੰਜਾਬ ਨੂੰ ਜੰਗਲ ਰਾਜ ਦੇ ਵੱਲ ਧੱਕਿਆ ਜਾ ਰਿਹਾ ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਹੈ ਉਹ ਬਿਲਕੁਲ ਸੇਫ ਨਹੀਂ ਹੈ ਔਰ ਜਿਸ ਤਰੀਕੇ ਨਾਲ ਰੋਜ਼ ਗੋਲੀ ਚੱਲ ਰਹੀ ਹੈ ਵਾਰਦਾਤਾਂ ਹੋ ਰਹੀਆਂ ਨੇ ਲੋਕਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਜਾਨ ਤੱਕ ਲਈ ਜਾ ਰਹੀ ਹੈ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਕੋਈ ਵੀ ਚੀਜ਼ ਜਿਹੜੀ ਆ ਪੰਜਾਬ ਦੇ ਵਿੱਚ ਸੇਖ ਨਹੀਂ ਰਹੀ ਤੋ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਾਡੀ ਬੇਨਤੀ ਹੈ ਕਿ ਆਪਾਂ ਇਸ ਜੰਗਲ ਰਾਜ ਨੂੰ ਖਤਮ ਕਰੀਏ ਹੰਕਾਰ ਦੇ ਰਾਜ ਨੂੰ ਖਤਮ ਕਰੀਏ ਔਰ ਲੋਕਤੰਤਰ ਦਾ ਰਾਜ ਲੈ ਕੇ ਆਈਏ ਹਾਂ ਜੀ ਹੁਣ ਸਾਹਿਬ ਕਿਹੜਾ ਮੁੱਦੇ ਨੂੰ ਲੈ ਕੇ ਜਿਹੜਾ ਹੈ ਤੁਸੀਂ ਇਹ ਚੋਣਾਂ ਲੜ ਰਹੇ ਹੋ ਦੇਖੋ ਇੱਕ ਤਾਂ ਸਤਾਨਕ ਮੁੱਦੇ ਨੇ ਜੇ ਮੈਂ ਖੰਨੇ ਦੀ ਗੱਲ ਕਰਾਂ ਸਾਡੇ ਰਾਜ ਦੇ ਸਮੇਂ 'ਚ ਲੱਖਾਂ ਨਹੀਂ ਕਰੋੜਾ ਰੁਪਏ ਅਸੀਂ ਪਿੰਡਾਂ ਦੇ ਵਿੱਚ ਲੈ ਕੇ ਦਿੱਤੇ ਮਨਰੇਗਾ ਜਿਹੜੀ ਆ ਉਹ ਅੱਜ ਬੰਦ ਹੋਈ ਪਈ ਆ ਕਿਸੇ ਨੂੰ ਜਿਹੜਾ ਰੁਜ਼ਗਾਰ ਨਹੀਂ ਮਿਲਿਆ ਮਿਲ ਰਿਹਾ ਔਰ ਉਹਦੇ ਨਾਲ-ਨਾਲ ਸੜਕਾਂ ਦਾ ਦੇਖੋ ਹਾਲ ਕੀ ਟੁੱਟੀਆਂ ਪਈਆਂ ਨੇ ਸੜਕਾਂ ਬੁਰਾ ਹਾਲ ਆ 4 ਸਾਲਾਂ ਚ ਕਿਤੇ ਕੋਈ ਕੰਮ ਜਿਹੜਾ ਉਹ ਨਹੀਂ ਜਿਹੜਾ ਹੋਇਆ ਔਰ ਉਹਦੇ ਨਾਲ-ਨਾਲ ਜਿਹੜੇ ਸੂਪੇ ਦੇ ਮੁੱਦੇ ਨੇ ਉਹ ਨਸ਼ਿਆਂ ਦਾ ਬਹੁਤ ਵੱਡਾ ਮੁੱਦਾ ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਮੁੱਦਾ ਔਰ ਇਹਦੇ ਨਾਲ-ਨਾਲ ਜਿਸ ਤਰੀਕੇ ਨਾਲ ਜਿਹੜੇ ਗੈਂਗਸਟਰ ਨੇ ਉਹ ਆਪਣੀਆਂ ਵਾਰਦਾਤਾਂ ਨੂੰ ਜਾਮ ਦੇ ਰਹੇ ਨੇ ਅੰਜਾਮ ਦੇ ਰਹੇ ਨੇ ਇਹ ਬਹੁਤ ਸਾਰੇ ਮੁੱਦੇ ਜਿਹੜੇ ਨੇ ਅੱਜ ਅਸੀਂ ਲੋਕਾਂ ਸਾਹਮਣੇ ਲੈ ਕੇ ਜਾਵਾਂਗੇ ਇਲੈਕਸ਼ਨ ਅਧਿਪੇ ਨੂੰ ਭੇਜੋ ਬਰਾ ਦੇਖੋ ਜੀ ਇਲੈਕਸ਼ਨ ਦਾ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲ ਪੱਤ ਭਲੀ ਭੰਤੀ ਜਾਣੂ ਹੋ ਪਰ ਇਹਦੇ ਆਪਣੇ ਮੰਤਰੀ ਸਾਹਿਬ ਨੇ ਜਿੱਤੋਂ ਤੱਕ ਮੈਂ ਦੇਖਿਆ ਇਹਨੂੰ ਦੂਸ਼ਨ ਬਾਈ ਤੋਂ ਬਿਨਾ ਹੋਰ ਕੁਝ ਨਹੀਂ ਇਹ ਆਨੇ ਕਰਿਆ ਪਿੰਡਾਂ ਦੇ ਵਿੱਚ ਹਾਲ ਹਾਸਾ ਹੁੰਦਾ ਹੁੰਦਾ ਕਰੋੜਾਂ ਕਰੋੜਾਂ ਰੁਪਇਆ ਸਰਦਾਰ ਗੁਰਕੀਰ ਸਿੰਘ ਕੋਲ ਰੇ ਕੱਲੇ ਕੱਲੇ ਪਿੰਡ ਨੂੰ ਦਿੱਤਾ ਹੋਇਆ ਜਾਂ ਤੁਸੀਂ ਵੀ ਰਿਕਾਰਡ ਚੈੱਕ ਕਰ ਸਕਦੇ ਹੋ ਉਹਨੇ 10 ਲੱਖ ਦੇ ਚੈੱਕ ਬਣਨੇ ਹੁੰਦੇ ਨੇ ਸਾਰਾ ਹਲਕਾ ਇਕੱਠਾ ਕਰ ਲਉਂਦੇ ਨੇ ਵੀ ਕਰੋੜਾਂ ਦੇ ਚੈੱਕ ਬਣਦੇ ਉੜ ਜੀ ਆਪਾਂ ਚੋਣਾ ਦੀ ਵੀ ਗੱਲ ਕਰਦੇ ਆ ਜੀ ਦਾ ਹੁਣ ਸਾਡੇ ਸਾਬਕਾ ਮੰਤਰੀ ਸਾਹਿਬ ਤਫਤਾਦ ਘਰ ਤੋਂ ਕਰਕੇ ਹਟੇ ਨੇ ਸਾਹਪਰਾ ਜੋਨ ਜੋ ਕਿ ਮੰਤਰੀ ਸਾਹਿਬ ਦੇ ਦਾ ਜੱਦੀ ਪਿੰਡ ਆਉਂਦਾ ਉਹਦੇ ਵਿੱਚੇ ਸਾਡੇ ਪਿੰਡ ਆਉਂਦੇ ਨੇ ਸਾਹਪਰਾ ਮਹੌਣ ਅਸਮੈਲਪੁਰ ਰਤਨਹੜੀ ਬੂਤਗੜ ਇਹ ਪੰਜੇ ਪਿੰਡ ਆਉਂਦੇ ਨੇ ਤੇ ਪੰਜੇ ਪਿੰਡਾਂ ਦੇ ਵਿੱਚ ਪਹਿਲਾ ਇਕੱਠ ਰੱਖਿਆ ਮੰਤਰੀ ਸਾਹਿਬ ਨੇ ਬੂਤਗੜ ਜ਼ਿਲ੍ਹਾ ਪਰ ਇਸ ਚੋਣ ਨੂੰ ਲੈ ਕੇ ਉਥੇ 50 ਬੰਦੇ ਇਕੱਠੇ ਨਹੀਂ ਹੋਏ ਤੇ ਉਹ ਘੱਟ ਤੋਂ ਡਰ ਤੋਂ ਮਤਲਬ ਦੇਖ ਕੇ ਹੀ ਵੀ ਇਹ ਹਲਾਤ ਕੀ ਨੇ ਪਾਰਟੀ ਦੇ ਉਹਨਾਂ ਸਾਡੇ ਜਿਹੜਾ ਮੇਨ ਕੈਂਡੀਡੇਟ ਸੀ ਗੁਰਿੰਦਰ ਸਿੰਘ ਧਾਰੀਆਲ ਉਹਦੇ ਕਾਗਜ਼ ਰੱਤ ਕਰਵਾ ਦਿੱਤੇ ਸਾਨੂੰ ਇਹ ਕਹਿੰਦੇ ਕੋਈ ਕਰੇਜ ਨਹੀਂ ਇਹ ਮੁੰਡਾ ਮਿਹਨਤ ਕਰਕੇ ਨੇ ਸਾਰਾ ਕੁਝ ਆਪਣਾ ਦੰਮ ਕਰ ਉੱਤੇ ਪਿੱਟ ਕਰਿਆ ਤੁਸੀਂ ਸਾਡੇ ਪਿੰਡ ਜਾ ਕੇ ਦੇਖ ਸਕਦੇ ਹੋ ਕਿਹੜੀ ਇਹਨੇ ਅਕਰੋਚਮੈਂਟ ਕਰੀ ਹੋਈ ਹੈ ਦੇਖ ਤਾਂ ਉਹਨਾਂ ਸਾਡੇ ਪਿੰਡ ਜੱਟਾਂ ਨੂੰ ਆਤ ਤਾਂ ਕੋਈ ਰਸਤਾ ਬਾਹਰ ਲੰਦੇ ਨੇ ਕੋਈ ਕੁਝ ਕਰ ਲੈਂਦੇ ਨੇ ਇਹ ਇਹ ਜਿਹੜਾ ਚਲੋ ਜ਼ਮੀਨ ਹੈ ਨਹੀਂ ਰਸਤਾ ਰਸਤਾ ਬਹੁਤ ਰੋਧਦੀ ਘਾਲਾ ਤੁਸੀਂ ਜਿਹੜੀ ਇਨਕ੍ਰੋਚਮੈਂਟ ਦਾ ਇਹ ਉੱਤੇ ਮੰਨੋ ਉਹ ਲਾ ਕੇ ਤੇ ਮੰਨੋ ਦੋਸ਼ ਲਾ ਕੇ ਪੇਪਰ ਰੱਦ ਕਰਿਓ ਇਹਨੇ ਜੇ ਕੋਈ ਬੰਦਾ ਸਿੱਧ ਕਰ ਦਵੇ ਜੋ ਕੁਝ ਕਹੂਗਾ ਮੰਤਰੀ ਉਹ ਕੁਝ ਕਰਨ ਤਿਆਰ ਹੋਊਗਾ ਜਿਹੜੇ ਕਾਗੇ ਰੱਦ ਕਰਵਾਏ। ਫਰਾਦੋਂ ਦੇਖੋ ਪੰਜ ਪਿੰਡਾਂ ਦਾ ਕੱਟਤੀ ਬੰਦੇ ਆ 50 ਨਹੀਂ ਇਕੱਠੇ ਹੋਏ ਉੱਤੇ। ਦੋਨੋਂ ਕੈਂਡੀਡੇਟ ਚਲੋ ਸਾਡੇ ਪਿੰਡ ਤੋਂ ਸੀ। ਦੂਸਰਾ ਕੈਂਡੀਡੇਟ ਵਿਚੋਂ ਸਾਡਾ ਭਾਈ ਆ ਕੋਈ ਐਸੀ ਗੱਲ ਨਹੀਂ। ਪਰ ਪੇ ਕਾਜ ਕੈਨਸਲ ਕਰਨ ਵਾਲਾ ਤਾਂ ਕੋਲ ਮੰਤਰੀ ਆ ਨਾ। ਦਾਤਾ ਮੰਤਰੀ ਮੈਂ ਤੁਹਾਨੂੰ ਦਾ ਮੰਤਰੀ ਹੋਣੀ ਸਾਰੇ ਪੰਜਾਬ ਦੇ ਵਿੱਚ ਜਿਉਂਦੇ ਆਪ ਉਹਦੀ ਜੱਦੀ ਜੋਤੋਂ ਮੰਨ ਲਓ ਮੈਂ ਤਾਂ ਹੁਣ ਵੀ ਤੁਹਾਨੂੰ ਕਹਿੰਦਾ ਕਿਉਂ ਜੋ ਜਿਆ ਇਲੈਕਸ਼ਨ ਡਾਉਨ ਤੋਂ ਹੀ ਭੱਜ ਕੇ ਆਪਣੇ ਕੈਂਡੀਡੇਟ ਨੂੰ ਨਹੀਂ ਕਿਹੜੇ ਕਿਹੜੀ ਚੀਜ਼ ਆ ਆਸੀਗਾ ਲਗਾਇਆ ਕੀ ਦੋਸ਼ ਕੀ ਲਗਾਇਆ ਵੀ ਜਿਹੜਾ ਕੋਚ ਮਿੰਟ ਦਾ ਜੀ ਕਿੱਥੇ ਨਹੀਂ ਕਿੱਥੇ ਕੀਤੀ ਸੀ ਕਿ ਆ ਕਰੀ ਉਹ ਨਹੀਂ ਕਿਤੇ ਅਜੇ ਕੀਤੀ ਨਹੀਂ ਹੋਈ ਕਿਤੇ ਜੇ ਸਿੱਧ ਕਰ ਦੇ ਮੰਤਰੀ ਜੋ ਕੁਝ ਕਹੇ ਕੋਈ ਕੁਝ ਦੇ ਦੇਗੇ ਬੜੇ ਪ੍ਰੋਪਰਟੀ ਵੀ ਦੇ ਨਾਮ ਨਹੀਂ ਪ੍ਰੋਪਰਟੀ ਪ੍ਰੋਪੀ ਨੋ ਵੀ ਦੇ ਬਤਾ ਮੈਂ ਇਨਕਲੋਜ਼ ਮੈਟੇਰੀਅਲ ਇੱਥੇ ਸਾਰੇ ਪੱਤਰਕਾਰ ਖੜੇ ਹੋ ਲਓ ਮੈਂ ਤੁਹਾਨੂੰ ਆਪਣੇ ਵੱਲੋਂ ਕਹਣਾ ਤੁਸੀਂ ਮੈਨੂੰ ਜੋ ਕੁਝ ਕਹੇਂਗੇ ਉਹ ਕੁਝ ਮੈਂ ਮੰਨ ਲਓ ਉਹ ਜੁਰਮਾਨਾ ਭਰਨ ਨੂੰ ਮੈਂ ਤਿਆਰ ਹੋਊਂਗਾ ਜੇ ਇਨਕ੍ਰੋਚਮੈਂਟ ਹੋਵੇ ਭਾਈ